ਅ, ਜੀ ਅੱਜ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਮੈਂ, ਅਸੀਂ ਦੋਵੇਂ ਆਪਣੀ ਪੂਰੀ ਫੋਰਸ ਦੇ ਨਾਲ ਪੈਟਰੋਲਿੰਗ ਕਰ ਰਹੇ ਸੀ। ਸਾਡੀ ਜਿਹੜੀ ਪਰਾਲੀ ਪ੍ਰੋਟੈਕਸ਼ਨ ਫੋਰਸ ਹੈ ਇਸ ਜ਼ਿਲ੍ਹੇ ਦੀ, ਜਿਹੜੀ ਜੁਆਇੰਟ ਟੀਮਸ ਨੇ, ਉਹ ਲਗਾਤਾਰ ਕੰਮ ਕਰਦੀਆਂ ਆ ਰਹੀਆਂ ਨੇ ਸਵੇ- ਆ ਰਹੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਉਸੇ ਲਗਾਤਾਰਤਾ ਵਿੱਚ ਅਸੀਂ ਦੋਵੇਂ ਵੀ ਜੋ ਆਪਣੀ ਡੇਲੀ ਪੈਟਰੋਲਿੰਗ ਕਰਦੇ ਹਾਂ, ਜਦੋਂ ਅਸੀਂ ਨਿਕਲੇ ਤਾਂ ਪਤਾ ਚੱਲਿਆ ਕਿ ਇੱਥੇ ਅਸੀਂ ਇੱਕ ਥਾਂ ਤੇ ਰੁਕੇ ਜਿੱਥੇ ਨਾੜ ਨੂੰ ਅੱਗ ਲੱਗੀ ਸੀ। ਇਹ ਪਿੰਡ ਖੁਰਾਣਾ ਹੈ ਤੇ ਇੱਥੇ ਆ ਕੇ DC ਸਾਹਿਬ ਤੇ ਮੈਂ ਇਹ ਅੱਗ ਨੂੰ ਬੁਝਾਇਆ ਹੈ। ਤੇ ਸਾਡੀ ਗੁਜ਼ਾਰਿਸ਼ ਹੈ ਸਾਡੇ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਨਾੜ ਦੀ ਤੇ ਰਹਿੰਦ ਖੂੰਹਦ ਦੀ ਸਾਂਭ ਸੰਭਾਲ ਕਰਨ ਹਦਾਇਤਾਂ ਮੁਤਾਬਿਕ ਤੇ ਇਸ ਨੂੰ ਅੱਗ ਨਾ ਲਾਉਣ, ਵਰਨਾ ਸਾਨੂੰ ਨਿਯਮਾਂ ਮੁਤਾਬਿਕ ਜੋ ਬਣਦੀ ਕਾਰਵਾਈ ਹੈ ਉਹ ਕਰਨੀ ਪਏਗੀ। ਇਹ ਜਿਹੜੀ ਰਹਿੰਦ ਖੂੰਹਦ ਹੈ, ਇਸ ਦੇ ਅ, ਸਾਂਭ ਸੰਭਾਲ ਦੇ ਲਈ ਸਾਡੇ ਨਾਲ ਚੀਫ ਐਗਰੀਕਲਚਰ ਅਫਸਰ ਵੀ ਨੇ ਤੇ ਮੈਂ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਚੀਫ ਐਗਰੀਕਲਚਰ ਅਫਸਰ ਸਾਹਿਬਾਨ ਤੇ DC ਸਾਹਿਬ ਦੇ ਜੋ ਵੀ ਆਫਿਸ ਵਿੱਚ ਮੌਜੂਦਾ ਮਦਦ ਹੈ, ਉਸ ਨੂੰ ਜ਼ਰੂਰ ਅਵੇਲ ਕਰਨ ਤੇ ਇਸ ਪਾਸੇ ਨਾ ਜਾਣ। ਧੰਨਵਾਦ।
ਅ, ਸਰ, ਅੱਜ ਪਿੰਡ ਗੁਰਦਾਸਪੁਰਾ ਦੇ ਵਿੱਚ ਤੁਸੀਂ ਅ, ਪਰਾਲੀ ਨੂੰ ਲੱਗੀ ਅੱਗ ਬੁਝਾਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਅੱਜ ਚਾਰ ਨਵੰਬਰ ਨੂੰ ਮੈਂ ਤੇ SSP ਸਾਹਿਬ ਆਪਾਂ ਦੋਵੇਂ ਅ, ਇਕੱਠੇ ਹੀ ਤੇ ਨਿਕਲੇ ਸੀਗੇ ਕਿ ਪਿੰਡਾਂ ਦਾ ਦੌਰਾ ਕਰਨ ਲਈ, ਕਿਉਂਕਿ ਸਾਨੂੰ ਖਬਰਾਂ ਜਿਹੜੀਆਂ ਸੀ ਉਹ ਮਿਲ ਰਹੀਆਂ ਸੀ ਕਿ ਅੱਗਾਂ ਜਿਹੜੀਆਂ ਨੇ ਉਹ ਨਿਰੰਤਰ ਜਿਹੜੀਆਂ ਲੱਗ ਰਹੀਆਂ ਨੇ, ਐ ਰਿਪੋਰਟਾਂ ਵੀ ਜਿਹੜੀ ਆ ਰਹੀਆਂ ਨੇ ਤੇ ਉਹਦੇ ਹਿਸਾਬ ਨਾਲ। ਤੇ ਅੱਜ ਕੁਦਰਤੀ ਆਪਾਂ ਲੰਘ ਰਹੇ ਸੀਗੇ ਤੇ ਅ, ਸੜਕ ਤੋਂ ਸਾਨੂੰ ਦੱਸਿਆ ਕਿ ਗੁਰਦਾਸਪੁਰਾ ਪਿੰਡ ਦੇ ਵਿੱਚ ਤੇ ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਨਾੜ ਨੂੰ ਜਿਹੜੀ ਰਹਿੰਦ ਖੂੰਹਦ ਨੂੰ ਉਹ ਅੱਗ ਲੱਗੀ ਹੋਈ ਹੈ। ਤੇ ਅਹ, ਕੁਦਰਤੀ ਜਿਹੜੇ ਜ਼ਮੀਨ ਦੇ ਜਿਹੜੇ ਜੋ ਠੇਕੇ ਦੇ ਵਾਹੁੰਦੇ ਨੇ ਸ਼ੌਕਤ ਅਲੀ, ਤੇ ਉਹ ਵੀ ਨਾਲ ਹੀ ਆਪਣੇ ਹੈਗੇ ਨੇ। ਤੇ ਉਹਨਾਂ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਕੋਲ ਆਪਸ਼ਨ ਹੋਰ ਕੋਈ ਨਹੀਂ, ਜਦ ਕਿ ਕਹਿੰਦੇ ਇਹਨਾਂ ਨੇ ਅਪਲਾਈ ਕੀਤਾ ਬਟ ਇਹਨਾਂ ਨੂੰ ਮਿਲਿਆ ਨਹੀਂ। ਬਟ ਉਹ ਚਲੋ ਡਰਾ ਆਫ ਲੋਟਸ ਦੇ ਨਾਲ ਹੀ ਹੈ। ਤੇ ਬਟ ਕੰਟਰੋਲ ਰੂਮ ਬਾਰੇ ਆਪਾਂ ਹਰ ਜਿਹੜਾ ਹੈ ਅਖ- ਜਿਹੜੀ ਪ੍ਰੈਸ ਰਿਲੀਜ਼ ਆਪਣੀ ਹੁੰਦੀ ਹੈ ਤੇ ਆਪਾਂ ਉਹਦੇ ਵਿੱਚ ਜਾਣਕਾਰੀ ਦਿੰਨੇ ਆ, ਜੋ ਕਿ ਸਵੇਰ ਅੱਠ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਚੱਲਦਾ ਹੈ। ਤੇ ਜਦ ਇੱਥੇ ਦੇਖਿਆ ਕਿ ਆਪਾਂ ਅੱਗ ਲੱਗੀ ਹੋਈ ਹੈ ਤੇ ਇਨਫੈਕਟ ਜੋ ਵੀ ਅਹ, ਆਪਣੇ ਤੋਂ ਹੁੰਦਾ ਸੀਗਾ ਤੇ ਆਪਾਂ ਅਹ, ਜਿਹੜੀ ਟਾਹਣੀਆਂ ਲੈ ਕੇ ਮੈਂ ਤੇ SSP ਸਾਹਿਬ ਦੇ ਨਾਲ ਜਿਹੜੇ ਸਾਡੇ ਸਾਰੇ ਬੰਦੇ ਖੇਤੀਬਾੜੀ ਵਿਭਾਗ ਦੇ ਤੇ ਨਾਲ ਸਾਡੇ ਐਕਸੀਅਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਮੁੱਖ ਖੇਤੀਬਾੜੀ ਅਫਸਰ, ਖੇਤੀਬਾੜੀ ਵਿਕਾਸ ਅਫਸਰ, ਆਪਾਂ ਸਾਰਿਆਂ ਨੇ ਲੱਗ ਕੇ ਜਿਹੜਾ ਸੀਗਾ ਉਹ ਅੱਗ ਨੂੰ ਜਿਹੜਾ ਸੀਗਾ ਬੁਝਾਇਆ। ਤੇ ਮੈਂ ਹੁਣ ਜਿਹੜਾ ਹੈ ਮੁੱਖ ਖੇਤੀਬਾੜੀ ਅਫਸਰ ਜਿਹੜੇ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੇ ਇਸ ਜ਼ਿਮੀਂਦਾਰ ਇਹ ਦੱਸ ਰਹੇ ਨੇ ਕਿ ਇਹ ਤਕਰੀਬਨ ਸੌ ਕਿੱਲੇ ਦੇ ਕੋਲ ਜਿਹੜਾ ਹੈ ਅ, ਖੇਤੀਬਾੜੀ ਜਿਹੜੀ ਕਰਦੇ ਨੇ ਠੇਕੇ ਦੇ ਉੱਤੇ ਅਦਾ, ਤੇ ਇਹਨਾਂ ਨੂੰ ਕਿ ਜੋ ਵੀ ਸੰਦ ਜਿਹੜੇ ਨੇ ਐਕਸ ਸੀਟੂ ਜਾਂ ਇਨ ਸੀਟੂ ਲਈ ਉਹ ਜਿਹੜੇ ਚਾਹੀਦੇ ਨੇ ਤੇ ਉਹ ਫੌਰੀ ਤੌਰ ਤੇ ਜਿਹੜਾ ਹੈ ਆਪਾਂ ਇਹਦਾ ਪ੍ਰਬੰਧ ਕਰਵਾਈਏ।
ਤੇ ਮੈਂ ਇੱਕ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਜਿਵੇਂ ਕਿ ਸ਼ੌਕਤ ਅਲੀ ਜੀ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਨੂੰ ਕੰਟਰੋਲ ਰੂਮ ਦਾ ਨੰਬਰ ਜਿਹੜਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੈ, ਜਦਕਿ ਆਪਾਂ ਹਰ ਪ੍ਰੈਸ ਰਿਲੀਜ਼ ਦੇ ਵਿੱਚ ਵੀ ਆਪਾਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੰਨੇ ਆ ਤੇ ਹੁਣ ਜਿਹੜਾ ਡੇਲੀ ਜਿਹੜੀ ਹੈ ਸਾਡੀ ਇਹ ਜਾਣਕਾਰੀ ਜਿਹੜੀ ਉਹ ਲੱਗਦੀ ਹੈ। ਸੋ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਵਾਰੀ ਬੇਨਤੀ ਜਿਹੜੀ ਹੈ ਜ਼ਰੂਰ ਕਰਾਂਗਾ ਕਿ ਕੰਟਰੋਲ ਰੂਮ ਜਿਹੜਾ ਨੰਬਰ ਹੈ ਉਹਦੇ ਤੇ, ਈਵਨ ਜਿਹੜਾ ਹੈ ਮੇਰਾ ਆਪਣਾ ਜਿਹੜਾ ਪਰਸਨਲ ਨੰਬਰ ਹੈ ਉਹਦੇ ਤੇ ਅਠਾਨਵੇਂ ਸੱਤ ਸੌ ਵੀਹ ਤੇਤੀ ਨੌਂ ਸੌ ਤਿੰਨ ਤੇ ਕਿਰਪਾ ਕਰਕੇ ਇੱਕ ਸਿੰਪਲ ਮੈਨੂੰ WhatsApp message ਜਿਹੜਾ ਹੈ ਕਿ ਆਪਣਾ ਨਾਂ ਕੀ ਹੈ, ਆਪਣਾ ਨੰਬਰ ਕੀ ਹੈ, ਆਪਣੀ ਕੁੱਲ ਕਿੰਨੀ ਜਿਹੜੀ ਅਹ, ਜਿਹੜੀ ਜਿਹੜੀ ਫਸਲ ਖੇ- ਕਿੱਲੇ ਨੇ ਜਿਹਦੇ ਵਿੱਚ ਆਪਾਂ ਅਹ, ਫਸਲ ਜਿਹੜੀ ਹੈ ਉਹਦੇ ਚ ਰਹਿੰਦ ਖੂੰਹਦ ਜਿਹੜੀ ਹੈ ਉਹ ਮੈਨੇਜ ਕਰਨੀ ਹੈ, ਕਿਰਪਾ ਕਰਕੇ ਇੱਕ ਵਾਰੀ ਦੱਸੋ ਜ਼ਰੂਰ, ਤਾਂ ਜੋ ਜਿਹੜਾ ਪ੍ਰਸ਼ਾਸਨ ਜਿਹੜਾ ਵਚਨਬੱਧ ਹੈ ਐਂਡ ਅਸੀਂ ਕਮਿਟਿਡ ਆ ਕਿ ਕਿਸਾਨਾਂ ਨੂੰ ਆਪਾਂ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਉਣੀ ਹੈ ਐਕਸ ਸਿਟੂ ਜਾਂ ਇਨ ਸਿਟੂ ਮੈਨੇਜਮੈਂਟ ਲਈ। ਐਂਡ ਸਾਡੇ ਕੋਲ ਸੰਦ ਜਿਹੜੇ ਨੇ ਬੇਲਰ।